ਲੈ
ਇਹ ਨਹੀਂ ਪਹਿਲਾਂ ਪਸੰਦ ਆ ਰੰਗ
ਰੰਗ ਤਾਂ ਠੀਕ ਆ ਰੇਟ ਦੁੱਗਣਾ ਮੰਗੀ ਜਾਂਦਾ ਯਾਰ।
ਹੈਲੋ
2500 ਦਵਾ ਦੀਏ
ਨਾ ਵੀਰੇ
ਹੋਰ ਕਿੰਨੇ ਦੀ ਦੇਣੀ ਹੈ
ਹੈਲੋ ਹਾਂ ਹਾਂ ਆਹੋ ਇੱਕ ਮਿੰਟ ਫੇਰ ਗੱਲ
ਹੁਣ ਇਹਨੂੰ ਫੋਨ ਆ ਗਿਆ ਪਹਿਲਾਂ ਤੈਨੂੰ ਆ।
ਚੱਲ ਕੋਈ
ਲਓ ਜੀ ਪੱਠ ਦਾ ਸੌਦਾ ਹੋ ਰਿਹਾ।
ਆਪ ਹੀ ਦੇਖ ਲੈ ਰਾਜੂ ਹੁਣ ਪੱਠ ਵੀ ਵਧੀਆ ਕਿਹੜਾ ਕੋਈ ਅਖਵਾ
ਓਏ ਇੰਨੀ ਪੱਠ ਨਾ ਵਧੀਆ ਨਾ ਘਟੀਏ
ਹਾਂ
ਤੂੰ ਵੇਚਣ ਵਾਲਾ ਰਸਤਾ ਦੱਸ ਮੈਨੂੰ ਬਸ ਇੱਕੋ ਹੀ ਗੱਲ ਕਰਦੇ ਦੋ ਨਾ ਕਰ
ਇੱਕ ਹੀ ਗੱਲ ਕਰਦਾ ਪੰਜ ਤੋਂ ਘੱਟ ਨਹੀਂ ਜਾਣਾ
ਮੈਂ ਵੀ ਇੱਕੋ ਗੱਲ ਕਰਦੇ ਸਾਈ ਗੱਡੀਆਂ ਵਾਲੀ
ਦੇ ਦੇ ਸਾਈ।
ਪੁੱਛ ਕੇ ਲਾ ਮੈਨੂੰ ਪੈਸੇ ਖਾਲੀ ਨਾ ਵੱਧ ਲਾ।
ਆਪਾਂ ਫੜ ਲਾਂਗੇ ਸਾਈ ਜੇ ਨਾ ਫਿੱਟ ਆਇਆ ਐਡੀ ਕੀ ਗੱਲ ਆ।
ਲਓ ਜੀ ਆ ਵੀਰ ਪੱਠ ਦਾ ਸੌਦਾ ਕਰ ਰਹੇ ਨੇ।
ਅੱਧ ਤਾਂ ਮੈਂ ਲਾਈ ਨਹੀਂ
ਰਾਜ- ਰਾਜੂ ਸੌਦਾ ਕਰਵਾ ਰਿਹਾ।
ਵੱਧ ਨਹੀਂ ਲਾਉਂਦਾ ਹੈਗਾ
ਹੈ ਮੈਂ ਤਾਂ ਡਰਾਮਾ ਜੀ ਕਰਿਆ ਹੈ ਜੀ ਹਾਂ ਅਗਲਾ ਸ਼ੁਕਰ ਮੇਰੇ ਗੈਲ ਨਾ ਪਿਆ ਲੈ ਛੋਟੇ ਭਾਈ 3500 ਦੀ ਦਿੰਨਾ ਵੀ ਨਹੀਂ
ਲਓ ਜੀ 3500
ਨਹੀਂ ਨਹੀਂ
ਇੱਕੋ ਹੀ ਗੱਲ ਕਹਿੰਦੀ ਤੈਨੂੰ ਜਵਾਕ ਨੂੰ ਐਵੇਂ ਨਹੀਂ ਦੇਣੀ ਹੈ
ਲੱਗ ਗਿਆ।
ਨਹੀਂ ਉਹ ਤਾਂ ਠੀਕ ਆ ਹੁਣ ਤਾਂ
ਪਾਲ ਲੂਗਾ ਹੈ ਫਿਰ ਪੰਜ ਦੀ ਵੀ ਨਹੀਂ ਹੈਗੀ ਗੁਰੂਆ ਲੈ ਪੰਜ ਦੀ ਵੀ ਨਹੀਂ ਹੈ
ਨਹੀਂ ਜੀ ਚੱਲ ਉਹ ਤਾਂ ਤੇਰੇ ਕੋਲ ਹੀ ਆ
ਜਮਾ ਜਾਇਜ਼ ਪੈਸੇ ਲਾਏ ਨੇ ਅਸੀਂ ਪਹਿਲਾਂ ਵੀ ਦੇਖ
ਕੋਈ ਆ
ਮੈਨੇ ਜਾਇਜ਼ ਪੈਸੇ ਲਾਏ ਨੇ ਅਰ ਗੱਲ ਹੋਰ ਹੈ 200 ਹੀ ਤੇਥੋਂ ਨੂੰ 200 ਉਥੋਂ ਨੂੰ ਵੱਧ ਨਹੀਂ ਮੇਵਨੀ ਚੋਂ ਲੈਂਦਾ ਮੈਂ ਜਿਹੜਾ ਸਾਡਾ
ਕੇ ਆਏ ਨੇ ਇਹ ਤੋਂ ਵੱਧ ਨਾ ਲਾਈ ਰਾਜੂ।
ਚੱਲ ਠੀਕ
ਰਿਵਾਜ ਹੈ 1 ਰੁਪਿਆ ਵੱਧ ਨਹੀਂ ਲੈਂਦਾ ਮੈਂ ਦੇ ਦੇ
ਨਹੀਂ ਕੋਈ ਨਾ ਨਾ ਨਾ
ਫੜ ਲਾ ਬਾਈ ਜਮਾ ਜਾਇਜ਼ ਪੈਸੇ ਨੇ ਅਸੀਂ ਪਹਿਲਾਂ ਵੀ ਦੇਖੀਆਂ ਬਹੁਤ ਆ।
ਨਹੀਂ ਨਹੀਂ ਵੀਰੇ ਜੇ ਆਪਾਂ ਨੂੰ ਕਿਹੜਾ ਕੋਈ ਹੁੰਦਾ ਆਪਾਂ ਉਹਦੀ ਗੱਲ।
ਹੋਰ ਕਿੰਨੇ ਦੀ ਐ ਨਜਾਇਜ਼ ਨਾ ਜਮੀ ਜਾਇਜ਼ ਹੁਣ ਤੇਰੀ ਮਰਜ਼ੀ ਹੈ, ਫਿਰ ਅਸੀਂ ਜਾਂਦੇ ਹਾਂ ਆਰਾਮੂ ਲਵੋ ਦਵਾ ਦੇਣਾ ਭਾਈ ਐ ਗੱਡੀਆਂ ਕਦਾ ਉਹਨੇ 8000 ਮੰਗਿਆ ਦੋ ਨੇ ਨੇ ਸੁਨੱਖੀ ਨੇ
ਮੈਂ ਤਾਂ ਤੈਨੂੰ ਦੱਸਤਾ ਜਮੀ ਜਾਇਜ਼ ਆ ਚੱਲ ਕੋਈ ਨਹੀਂ ਆਂਦਾ ਨਾ ਨਾ ਇਹ ਤਾਂ ਕੋਈ ਚੱਲ ਕੋਈ ਗੱਲ ਨਹੀਂ
ਬਾਈ ਦਾ 5000 ਮੰਗਦਾ ਯਾਰ 3500 ਜਮਾ ਜਾਇਜ਼ ਪੈਸੇ ਲਾਤੇ ਨੇ ਆਹ ਤਾਂ ਵੱਧ ਨਹੀਂ।
ਤੂੰ ਕਿੰਨੇ ਦੀ ਦੇਣੀ? ਇੱਕੋ ਹੀ ਦਾ ਇੱਕੋ ਹੀ ਦਾ ਵੇਚ ਲੈ ਓਏ ਐ ਨਾ ਕਰ ਕਿਉਂ ਵਿਚਾਰੇ ਨੂੰ ਮੋੜਦਾ ਯਾਰ
ਮੈਂ ਤਾਂ ਹੁਣ ਦੱਸਤਾ ਤੈਨੂੰ ਬਾਬੇ ਮੋ ਮੈਂ ਥੋੜਾ ਮੋੜਦਾ
ਚੱਲ ਆ ਜਾ ਰਾਜੂ ਹੋਰ ਦੇਖ ਲੈ।
ਅੱਠ ਵੀ ਬਲੀ ਆ ਦਾਣੇ ਖਾਂਦੀ ਆ ਕੋਈ ਹਵਾ
ਖੜ ਜਾ ਯਾਰ ਖੜ ਜਾ ਦੋ ਮਿੰਟ ਖੜ ਜਾ ਤੇਰਾ ਹੱਥ ਕਰ ਚੱਲ ਦਾਣੇ ਤਾਂ ਖਾਂਦੀ ਹੁੰਦੀ ਮੋਟੀ ਹੁੰਦੀ ਚੁੱਤੜ ਸੁੱਕੇ ਪਏ ਨੇ ਦਾਣੇ ਖਾਂਦੀ ਆ ਤੂੰ ਵੀ ਖਾਂਦਾ ਨਾ ਦਾਣਾ
ਦਾਣੇ ਖਾਂਦੀ ਆ ਹੱਥ ਦਾ ਕਰ ਲਾਂਗੇ ਦੇ ਲਾ ਹੁਣ ਤੇਰੇ ਕੋਲੇ ਆ
ਹਟ ਜਾ ਬੋਲਦੇ ਬੋਲ।
ਦਾਣੇ ਉਹੀ ਝੂਠ ਬੋਲ ਕੇ ਕਹਿੰਦਾ ਦਾਣੇ ਖਾਂਦੀ ਐ ਕਿਹੜੇ ਖਾਂਦੀ ਐ ਦਾਣੇ
ਆ ਤੇਰੇ ਕੋਲੇ ਹੀ ਆ ਹੁਣ
ਦਾਣੇ ਖਾਂਦੀ ਹੁੰਦੀ ਰਾਜੀ ਨਾ ਹੁੰਦੀ
ਹਲਾ ਐ ਤਾਂ ਮੋਟੀ ਦਾ ਹੋ ਜੂ
ਕਾਹਦੇ ਨਾਲ ਉਹ ਜੋ ਮੋਟੀ ਜਿਹੀ ਜੀ ਤੈਅ ਕਰਤੀ ਹੋਈ ਉਹ ਕਰ ਦੂੰ ਲੈ ਨਾ ਹੱਥ ਕਰ ਦੇਣੀ ਆ ਦੇਣੀ ਨਹੀਂ ਦੇਣੀ ਨਾ ਦੇ
ਹੱਥ ਦਾ ਕਰਨ ਦੱਸ ਦੇ ਤੂੰ
200 ਘੱਟ ਚਾਰ ਦੀ ਦੇ
ਦੋ ਸੌ ਤੂੰ ਉਧਰ ਹੋਵਾ
ਲਓ ਜੀ 38 4000 ਲੱਗ ਗਿਆ ਜੀ ਪੂਰਾ।
ਲੈ ਪੂਰੇ ਚਾਰ ਦੀ ਦੇ ਚੱਕ ਬਸ ਹੋ ਲੈ ਮੁੰਡਿਆ ਹਾਂ, ਹੋ ਗਿਆ।
ਹੋ ਗਿਆ ਜੀ ਨਿਬੜ ਗਿਆ ਚਲੋ ਜੀ।
ਕੇਸ ਕੱਚਾ ਥੋੜੀ ਜਾਣ ਦੇਣਾ ਹੈ। ਹੌਲੀ ਹੌਲੀ ਕੁੱਟਿਆ
4000 ਚ ਸੌਦਾ ਹੋ ਗਿਆ ਜੀ ਆ ਪੱਠ ਦਾ।
ਕਾਲਾ ਕਰਤੀ ਆ
ਸਕੀਮ ਲਾ ਕੇ ਕੁੱਟਿਆ
ਆ ਬੱਚੇ ਨੇ ਖਰੀਦ ਲਈ ਇਹਨਾਂ ਨੇ ਦਵਾਈ ਆ ਇਹਨਾਂ ਦੇ ਪਾਪਾ ਨੇ।
ਹੋਰ ਸਕੀਮ ਨਾਲੇ ਕੁੱਟਿਆ ਜੋ ਹੌਲੀ ਹੌਲੀ
ਲਓ ਜੀ।
ਮਾੜਾ ਜਿਹਾ ਤੋਰ ਤਾਰ ਕੇ ਦੇਖ ਇੱਕ ਮਿੰਟ
ਨਹੀਂ ਜਿੰਨੇ ਕੁ ਦੀ ਮੇਮ ਨਹੀਂ ਉਨੇ ਕੁ ਦੀ ਦਵਾਈ ਪਰ ਬੰਦਾ ਠੀਕ ਹੈ ਮੰਨ ਗਿਆ ਵਿਚਾਰਾ ਵਧੀਆ ਉਹਨੂੰ ਵੀ
ਐ ਤਾਂ ਛੱਡ
ਤੋਰ ਤਾਰ ਕੇ ਦੇਖ
ਐਨੇ ਚ ਇਹਨੂੰ ਵੀ ਗਰੀਬ ਨੇ ਲਿਆਂਦੀ ਹੈ ਘਾਟਾ ਨਾ ਪਵੇ ਇਹਨੂੰ ਵੀ ਗਰੀਬ ਨੂੰ ਘਾਟਾ ਨਾ ਪਵੇ ਲਿਆਂਦੀ ਹੈ ਓਏ ਲਾਂਗੜੀ ਦੀ ਟੁੱਟੀ ਨਹੀਂ ਬਾਈ ਲਾਂਗੜੀ ਦੀ ਟੁੱਟੀ ਨਹੀਂ ਐਨੇ ਦੀ ਕੋਈ ਮਹਿੰਗੀ ਨਹੀਂ ਹੈਗੀ
ਦੇ ਲੈ ਦੇ ਲੈ ਵੀਰੇ ਤੋਰ ਤੇ ਮੈਂ ਕਿਹਾ ਕੋਈ ਗੱਲ ਨਹੀਂ ਇਹੋ ਜੀ ਆ ਲੱਤ ਲੁੱਤ ਦੀ ਤਾਂ ਗਾਰੰਟੀ ਆ ਜੇ ਲਾਂਗੜੀ ਹੁੰਦੀ ਫਿਰ ਇੱਥੇ ਲਿਆਉਂਦੇ
ਉਹ ਗਲ ਘੋੜਦਾ ਉੱਥੇ ਬੰਨ ਦੇ।
ਓਏ ਗੱਲ ਨਾ ਕੋਣ ਢਿੱਲੀ ਕਰ ਢਿੱਲੀ ਕਰ ਛੱਡ ਦੇ ਛੱਡ ਦੇ। ਹਾਂ ਹੋ ਗਿਆ ਭਾਈ ਦੀ ਮੇਰੇ।
ਗਿਓ
ਮਿਰਗ ਮਿਰਗ ਜੋੜਦੀ ਆ।
ਇੰਨੇ ਚ ਆਉਂਦਾ ਵੀ ਕੁਛ ਨਹੀਂ ਜਦ ਮਰਜੀ ਮਹੀਨੇ ਨੂੰ ਫੇਰ ਵਧਾ ਕੇ ਵੇਚ ਲਈ।
ਠੀਕ ਆ ਠੀਕ ਆ ਠੀਕ
ਹੋਰ ਪੰਜ ਛੇ ਦੀ ਵਿਕ ਜੂ।
ਇਹ ਰੱਸੀ ਪਾ ਦੇ ਲਾਲ ਲਿਆ ਕੇ 10 ਰੁਪਏ ਦੀ।
ਇਹੀ ਤੈਨੂੰ ਕਹਾ ਚੰਗੀ ਦਵਾ ਦੂਗੀ। ਕਿਉਂ ਵੀ ਸੇਵਾ ਦਾ ਮੁੱਲ ਹੈ
ਇਹ ਤਾਂ ਗੱਲ ਹੈ ਜੀ।
ਆਹੋ ਪਲ ਜੂਗੀ ਬਾਈ।
ਪਲ ਜੂਗੀ। ਰੱਸੀ ਪਾ ਦੀ ਹੁਣ 10 ਰੁਪਈਆਂ ਦੀ।
ਪਹਿਲਾਂ ਤਾਂ ਆਪਾਂ ਵੀ ਛੋਟੀ ਸੀ ਹੌਲੀ ਹੌਲੀ ਵੱਡੀ
ਆਪਾਂ ਵੀ ਯਾਰ ਆਪਣੀਆਂ ਮਾਵਾਂ ਨੇ ਛੋਟੀ ਪਾਲੇ ਆ। ਜਿਉਂਦੀਆਂ ਰਹਿਣ ਮਾਵਾਂ ਜਿਹੜੀਆਂ ਬੱਚੇ ਪਾਲਦੀਆਂ ਨੇ ਕਿਉਂ ਜੀ?
ਠੀਕ ਹੈ ਰਾਜੂ।
ਹਾਂ ਬੰਦੇ ਤੋਂ ਬੱਚਾ ਨਹੀਂ ਪਾਲਦਾ ਹੁੰਦਾ। ਕੋਈ ਵੀ ਚੀਜ਼ ਦਾ ਬੱਚਾ ਹੈ।
ਨਹੀਂ ਪਾਲਦਾ ਬਾਈ।
ਮਾਂ ਇਹ ਪਾਲਦੀ ਹੈ ਬੱਚੇ ਨੂੰ।
ਰਾਜੂ ਕਿੰਨੇ ਸੌਦਾ ਬਾਈ ਇਹ
ਇਹ ਸੌਦਾ 4000 ਦਾ। ਨਾ ਲੈਣਾ ਇਹਨੂੰ ਟੋਟਾ ਨਾ ਦੇਣਾ ਇਹਨੂੰ ਟੋਟਾ।
ਠੀਕ ਹੈ ਠੀਕ ਹੈ ਜੀ।
ਇਹਨੂੰ ਪੈ ਗਈ 4300 ਚ 100 ਲਿਖਾਈ ਪੈ ਗਈ। 200 ਮੇਰਾ 4000 ਤਿੰਨ ਨਾ ਵੱਧ ਤਾਂ ਨਹੀਂ ਹੈਗਾ
ਹੂੰ ਆ ਬਾਈ ਨੇ ਦਿੱਤੀ ਹੈ ਤੇਰਾ ਤੇਰਾ 200 ਵੱਧ ਨਹੀਂ? ਦੇਖੋ 2
300 ਘੱਟ ਗਿਆ।
ਮੇਰਾ ਤਾਂ ਵੱਧ ਨਹੀਂ ਮੈਂ ਤਾਂ ਹਿਸਾਬ ਨਾਲ ਹੀ ਲੈਣਾ।
ਵੀਡੀਓ ਦੇਖੋ ਬਾਈ ਰਾਜੂ ਨੇ ਕਰਾਇਆ ਸੌਦਾ ਜੀ।
ਲੈ ਲੈ ਉਹ ਭਾਈ।
ਦੋ ਦਿਨ
ਜਵਾਨਾ।
ਦੇਖੋ ਬਈ ਸੌਦਾ ਹੋ ਚੁੱਕਾ ਜੀ।
ਲਓ ਜੀ 4000 ਚ ਸੌਦਾ ਹੋ
ਕੋਈ ਨਹੀਂ
ਚੱਕ ਭਾਈ 4000
ਗਿਆ ਪੱਠ ਦਾ ਪੈਸੇ ਗਿਣਿਆ ਤੇ।
ਅੱਗੇ ਤਾਂ 100 ਸੀ ਯਾਰ ਇੱਥੇ ਲਿਖਾਈ ਤੇ ਮੈਂ ਆਉਂਦਾ ਹੁੰਦਾ ਬੱਕਰੀਆਂ 100 ਲਿਖਾਈ ਦਾ 100 ਦਲਾਲ ਦਾ ਹੁੰਦਾ।
ਨਹੀਂ।
100 ਉਧਰੋਂ 100
ਬਣਦਾ ਹੀ ਦਲਾਲਾਂ ਨੂੰ ਕੁਛ ਨਹੀਂ ਤੜਕੇ ਦੇ ਫਿਰਦੇ ਆ ਭੁੱਖੇ ਮਰਦੇ ਭੁੱਖੇ ਮਰਦੇ ਫਿਰਦੇ ਆ ਕੋਈ ਇੱਕ ਸੌਦਾ ਨਹੀਂ ਹੋਇਆ ਆਹੀ ਹੋਇਆ ਤੇਰੇ ਵਾਲਾ।
ਹੁਣ 100 100 ਉਹੀ ਹੋ ਜੂ 100 100 ਹੋ ਜੂ।
ਦੱਸ ਕੀ ਲੁੱਟ ਮਾਰ ਲਈ ਦਲਾਲਾਂ ਨੇ।
ਪਾਠਾ ਕਾ ਬੱਕਰੇ ਹੈ?
ਬੱਕਰੀ ਹੈਗੀ ਵੀ ਨਹੀਂ ਬਹੁਤ ਸੋਹਣੀ।
ਪਾਠਾ ਜੀ
ਬਹੁਤ ਵਧੀਆ ਜੀ ਰਾਜੀ ਕਰੂਗਾ ਮੁੱਠੀ ਤੇ ਇੰਨੇ ਕੁ ਦਾਣੇ ਪਾ ਦਿਆ ਕਰੋ ਬਰਸੀਨ ਬਰਸੂਣ ਰੋਟੀ ਨਾ ਚਾਰੀ ਕੱਚਾ ਆਟਾ ਨਾ ਚਾਰੀ।
ਦਾਣੇ ਪਾ ਦੋ ਛੋਲਾ ਦਾ ਛਿਲਕਾ ਲਿਆ ਕੇ ਰੱਖਾਂਗੇ ਉਹ ਪਾਇਆ ਕਰਾਂਗੇ।
ਸਰਬਤ ਸੁਰਬਤ ਨਾ ਪਿਆਈ ਗਰਮਾਇਸ਼ ਚ। ਅਣਜਾਣ ਬੰਦੇ ਨੂੰ ਚੀਜ਼ਾਂ ਦੱਸਦੇ ਆ ਕੋਈ ਨਾ ਵੀਰੇ ਕੋਈ ਨਾ।
ਚਲ ਆ ਜਾ ਬਾਈ ਮੈਂ ਤੈਨੂੰ ਆ ਕੇ ਦਿੰਦਾ ਚੰਗਾ ਆ ਜਾ ਪਰਚੀ ਕਰਾਈਏ।